ਕਲਯੁੱਗ ਦੀ ਦੁਨੀਆ ਹੈ, ਕਦਰ ਉਸ ਦੀ ਨਹੀਂ ਹੁੰਦੀ ਜਿਹੜਾ ਸੱਚੇ ਰਿਸ਼ਤੇ ਨਿਭਾਉਂਦਾ ਹੈ, ਕਦਰ ਉਸ ਦੀ ਹੁੰਦੀ ਹੈ ਜਿਹੜਾ ਸਭ ਤੋਂ ਵੱਧ ਦਿਖਾਵਾ ਕਰਦਾ ਹੈ। ਬਾਹਰੋਂ ਰਿਸ਼ਤੇ ਲੱਭਣ ਦੀ ਬਜਾਏ ਘਰ ਦੇ ਰਿਸ਼ਤਿਆਂ ਨੂੰ ਉਮੀਦ ਅਤੇ ਵਿਸ਼ਵਾਸ ਨਾਲ ਨਿਭਾਓ। ਬਾਹਰ ਦੇ ਬਣਾਏ ਭੈਣ ਭਰਾ ਲੰਮਾ ਸਮਾਂ ਨਹੀਂ ਚੱਲਦੇ। ਰਿਸ਼ਤਿਆਂ ਵਿੱਚ ਵੱਧ ਰਹੀ ਨਫ਼ਰਤ ਦਾ ਇੱਕ ਕਾਰਨ ਇਹ ਵੀ ਹੈ ਕਿ ਅੱਜ ਕੱਲ੍ਹ ਲੋਕ ਬੇਗਾਨਿਆਂ ਨੂੰ ਆਪਣਾ ਬਣਾਉਣ ਵਿੱਚ ਅਤੇ ਆਪਣਿਆਂ ਨੂੰ ਨਜ਼ਰਅੰਦਾਜ਼ ਕਰਨ ਵਿੱਚ ਲੱਗੇ ਹੋਏ ਨੇ। ਦਿਨ ਤਾਂ ਸਭ ਦੇ ਬਦਲ ਜਾਂਦੇ ਨੇ, ਬਸ ਉਹ ਗੱਲਾਂ ਕਦੇ ਨਹੀਂ ਭੁੱਲਦੀਆਂ ਜੋ ਮਾੜੇ ਸਮੇਂ ਵਿੱਚ ਆਪਣਿਆਂ ਨੇ ਸੁਣਾਈਆਂ ਹੋਣ। ਰਿਸ਼ਤਿਆਂ ਵਿੱਚ ਕਦੇ ਵੀ ਕਮੀਆਂ ਨਾ ਲੱਭਿਆ ਕਰੋ, ਕਿਉਂਕਿ ਕਮੀਆਂ ਜਿੱਤ ਜਾਂਦੀਆਂ ਹਨ ਤੇ ਰਿਸ਼ਤੇ ਹਾਰ ਜਾਂਦੇ ਹਨ। ਕਿਸੇ ਨੇ ਇੱਕ ਸਿਆਣੇ ਬਜ਼ੁਰਗ ਨੂੰ ਪੁੱਛਿਆ, ਜ਼ਹਿਰ ਕੀ ਹੈ? ਬਜ਼ੁਰਗ ਨੇ ਬਹੁਤ ਵਧੀਆ ਜਵਾਬ ਦਿੱਤਾ, ਹਰ ਉਹ ਚੀਜ਼ ਜੋ ਜ਼ਿੰਦਗੀ ਵਿੱਚ ਜ਼ਰੂਰਤ ਤੋਂ ਜ਼ਿਆਦਾ ਹੈ। ਫਿਰ ਉਹ ਭਾਵੇਂ ਤਾਕਤ ਹੋਵੇ, ਧਨ ਹੋਵੇ, ਭੁੱਖ ਹੋਵੇ, ਲਾਲਚ ਹੋਵੇ, ਹੰਕਾਰ ਹੋਵੇ, ਪਿਆਰ ਹੋਵੇ ਜਾਂ ਈਰਖਾ, ਜ਼ਰੂਰਤ ਤੋਂ ਜ਼ਿਆਦਾ ਜ਼ਹਿਰ ਹੀ ਹੈ। ਸਮਝ ਦੇ ਨਾਲ ਇੱਕ ਚੀਜ਼ ਮੁਫ਼ਤ ਮਿਲਦੀ ਹੈ, ਉਹ ਚਿੰਤਾ ਹੈ। ਬਚਪਨ ਵਿੱਚ ਇਨਸਾਨ ਵਿਚਾਰਾ ਹਮੇਸ਼ਾ ਖੁਸ਼ ਰਹਿੰਦਾ, ਕਿਉਂਕਿ ਉਸ ਦੁਨੀਆਂਦਾਰੀ ਦੀ ਕੋਈ ਸਮਝ ਨਹੀਂ ਹੁੰਦੀ। ਜਿਵੇਂ-ਜਿਵੇਂ ਸਮਝ ਵੱਧਦੀ ਹੈ ਤੇ ਚਿਹਰੇ ਤੇ ਹਾਸਾ ਘਟਦਾ ਜਾਂਦਾ ਹੈ, ਕਿਉਂਕਿ ਸਮਝ ਨਾਲ ਚਿੰਤਾ ਵੀ ਵੱਧ ਰਹੀ ਹੁੰਦੀ ਹੈ। ਇਸ ਚਿੰਤਾ ਤੋਂ ਬਚਣ ਲਈ ਆਪਣੇ ਅੰਦਰੋਂ ਬਚਪਨ ਮਰਨ ਨਾ ਦਿਓ। ਇਹ ਬਚਪਨਾ ਬਚਕਾਨੀਆਂ ਹਰਕਤਾਂ ਕਦਰ ਕਰਦਾ ਰਹੇਗਾ, ਚਿੰਤਾ ਤੋਂ ਖਹਿੜਾ ਛੁਡਾਉਂਦਾ ਰਹੇਗਾ। ਹਮੇਸ਼ਾ ਖੁਸ਼ ਰਹਿਣ ਲਈ ਇੱਕ ਨਹੀਂ ਬਹੁਤ ਵਜ੍ਹਾ ਏ। ਸਵੇਰੇ ਉੱਠਣ ਤੋਂ ਲੈ ਕੇ ਰਾਤ ਦੇ ਦੁਪਹਿਰ ਪਹਿਰਾਂ ਤੱਕ ਬੰਦਾ ਉਸ ਕਰਤੇ ਦੀ ਕੁਦਰਤ ਨੂੰ ਗੌਰ ਨਾਲ ਤੱਕੇ। ਸੂਰਜ, ਚੰਨ, ਤਾਰੇ, ਹਵਾ, ਪਾਣੀ ਜੋ ਆਪਣਾ ਕੰਮ ਆਪੇ ਆਪਣੇ ਸਮੇਂ ਕਰ ਰਹੇ ਨੇ। ਜੇਕਰ ਕੋਈ ਇਹੀ ਦੇਖਣ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦੇਵੇ ਤਾਂ ਖੁਸ਼ ਰਹਿਣ ਦੀ ਤਾਂ ਛੋਟ ਗੱਲ, ਬੰਦਾ ਵਿਸਮਾਦ ਦੀ ਅਵਸਥਾ ਤੱਕ ਵੀ ਪਹੁੰਚ ਸਕਦਾ ਹੈ। ਜ਼ਿੰਦਗੀ ਇੱਕ ਸਫ਼ਰ ਹੈ, ਜੰਮਣ ਤੋਂ ਮੌਤ ਤੱਕ ਦਾ ਇੱਕ ਸਫ਼ਰ, ਜਿਸ ਸਫ਼ਰ ਵਿੱਚ ਤਰ੍ਹਾਂ ਤਰ੍ਹਾਂ ਦੇ ਜੀਵਾਂ ਨਾਲ ਮੇਲ ਪਾਸਾ ਕਰਵਾਉਂਦਾ ਹੈ। ਕਦੇ ਕੁਝ ਸਿਖਾਉਣ ਲਈ, ਕਦੇ ਕੁਝ ਸਮਝਾਉਣ ਲਈ, ਕਦੇ ਕੁਝ ਸਹੀ ਕਰਵਾਉਣ ਲਈ। ਅਸੀਂ ਜੀਵ ਕਦੇ ਵੀ ਆਪਣੀ ਮਰਜ਼ੀ ਨਾਲ ਜਾਂ ਇੱਛਾ ਨਾਲ ਕਿਸੇ ਨੂੰ ਨਹੀਂ ਮਿਲ ਸਕਦੇ। ਮਾਲਾ ਫੇਰ ਕੇ ਅਸੀਂ ਮਨ ਨੂੰ ਤਸੱਲੀ ਦੇ ਰਹੇ ਹਾਂ ਕਿ ਅਸੀਂ ਰੱਬ ਨੂੰ ਯਾਦ ਕਰ ਰਹੇ ਹਾਂ, ਪਰ ਇਮਾਨਦਾਰੀ ਨਾਲ ਦੱਸਿਓ, ਰੱਬ ਨੂੰ ਯਾਦ ਕਰਨ ਲਈ ਕੀ ਜ਼ਰੂਰਤ ਹੈ?
ਕੀ ਮਾਂ ਵੀ ਆਪਣੇ ਬੱਚੇ ਨੂੰ ਹਰ ਵੇਲੇ ਯਾਦ ਕਰਨ ਲਈ ਮਾਲਾ ਫੇਰਦੀ ਹੈ? ਹਰ ਵੇਲੇ ਆਪਣੇ ਬੱਚੇ ਦਾ ਨਾਮ ਦਾ ਰਟਣ ਕਰਦੀ ਹੈ? ਨਹੀਂ ਕਰਦੀ ਤਾਂ ਉਹ ਵੀ ਆਪਣਾ ਬੱਚਾ ਇੱਕ ਪਲ ਲਈ ਵੀ ਵਿਸਾਰਦੀ ਨਹੀਂ। ਪਤਾ ਹੈ ਕਿਉਂ? ਕਿਉਂਕਿ ਇਹਦੇ ਅੰਦਰ ਇੱਕ ਗੱਲ ਦ੍ਰਿੜ ਹੈ, ਇਹ ਮੇਰਾ ਅੰਸ਼ ਹੈ, ਮੇਰੇ ਖੂਨ ਤੇ ਮਾਸ ਨਾਲ ਇਹਦਾ ਸਰੀਰ ਬਣਿਆ ਹੈ ਤੇ ਮੇਰੇ ਗਰਭ ਵਿੱਚ ਨੌ ਮਹੀਨੇ ਰਿਹਾ ਹੈ, ਮੇਰਾ ਅੰਸ਼ ਹੈ, ਤਾਂ ਉਹ ਉਹਨੂੰ ਵਿਸਾਰਦੀ ਨਹੀਂ ਪਲ ਵੀ। ਜੇ ਮਨੁੱਖ ਵੀ ਮਨ ਵਿੱਚ ਵਿੱਧ ਬਣਾ ਕੇ ਲਵੇ, ਪਰਮੇਸ਼ਰ ਦਾ ਅੰਸ਼ ਹੈ, ਜੇ ਇਹ ਨਿਸ਼ਚਾ ਆਪਣੇ ਮਨ ਵਿੱਚ ਬਣਾ ਲਵੇ ਤੇ ਮਨੁੱਖ ਵੀ ਇੱਕ ਪਲ ਖਿਣ ਲਈ ਪਰਮੇਸ਼ਰ ਨੂੰ ਭੁਲਾ ਲਵੇ, ਫਿਰ ਉਹਨੂੰ ਯਾਦ ਕਰਨ ਲਈ ਮਾਲਾ ਦੀ ਜ਼ਰੂਰਤ ਨਹੀਂ ਪੈਣੀ। ਸਿਰਫ ਚਿੱਟੇ ਵਾਲ ਹੀ ਸਿਆਣਪ ਦੀ ਨਿਸ਼ਾਨੀ ਨਹੀਂ ਹੁੰਦੇ। ਜ਼ਿੰਦਗੀ ਜਦੋਂ ਸੂਈ ਦੇ ਨੱਕੇ 'ਚੋਂ ਟਪਾਉਂਦੀ ਹੈ ਤੇ ਠੋਕਰਾਂ ਠੇਡੇ ਮਾਰਦੀ ਹੈ, ਤਜਰਬੇ ਦਿੰਦੀ ਹੈ, ਫਿਰ ਕਾਲੇ ਵਾਲਾਂ ਵਾਲੇ ਵੀ ਸਿਆਣੇ ਹੋ ਜਾਂਦੇ ਹਨ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਕਿਸੇ ਦੀਆਂ ਮਿੰਨਤਾਂ ਕਰਨ ਨਾਲ ਇੱਜ਼ਤ ਮਿਲ ਨਾ ਮਿਲਦੀ ਹੈ ਅਤੇ ਨਾ ਹੀ ਸਨਮਾਨ। ਆਪਣੀ ਅਣਖ ਨੂੰ ਜਿੰਦਾ ਰੱਖੋ, ਜੋ ਕਿਸਮਤ ਵਿੱਚ ਹੋਵੇਗਾ ਉਹ ਜ਼ਰੂਰ ਮਿਲੇਗਾ। ਜਦੋਂ ਅਸੀਂ ਕਿਸੇ ਵੀ ਚੀਜ਼ ਦੀ ਆਸ ਕਰਨੀ ਛੱਡ ਦਿੰਦੇ ਹਾਂ ਤਾਂ ਵਾਹਿਗੁਰੂ ਉਸ ਚੀਜ਼ ਨੂੰ ਸਾਡੇ ਕਰਮਾਂ ਵਿੱਚ ਲਿਖ ਦਿੰਦਾ ਏ। ਇਸ ਲਈ ਆਸ ਨਾ ਕਰੋ, ਅਰਦਾਸ ਕਰੋ।